ਇੱਕ ਨਾਮੀ ਗੈਂਗਸਟਰ ਨੂੰ ਪੁਲਿਸ ਨੇ ਫੜਨ ਦਾ ਦਾਵਾ ਕੀਤਾ ਹੈ ਨਾਮ ਗੁਰਪ੍ਰੀਤ ਸਿੰਘ ਹੈ ਜੋ ਗੁਰਦਾਸਪੁਰ ਦੇ ਪਿੰਡ ਕੋਟਲੀ ਦਾ ਰਹਿਣ ਵਾਲਾ ਹੈ ਪੁਲਿਸ ਮੁਤਾਬਕ ਇਸ ਦੇ ਲਿੰਕ ਜੱਗੂ ਭਗਵਾਨਪੁਰੀਆ ਅਤੇ ਹੈਰੀ ਚੱਠਾ ਨਾਲ ਨੇ ਜਿਵੇਂ ਹੀ ਪੁਲਿਸ ਨੇ ਇਸ ਨੂੰ ਨਾਕਾ ਲਾ ਕੇ ਫੜਨ ਦੀ ਕੋਸ਼ਿਸ਼ ਕੀਤੀ ਤਾਂ ਮੌਜੂਫ ਫਰਾਰ ਹੋਣ ਲੱਗਿਆ ਪਰ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਪੂਰੀ ਘਟਨਾ ਸੀਸੀਟੀਵੀ ਚ ਕੈਦ ਹੋ ਗਈ ਅੱਜ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦੀ ਦਾ ਰਹਿਣ ਵਾਲਾ ਹੈ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ ਇਸ ਦੇ ਖਿਲਾਫ ਜਿਹੜੇ ਕਾਫੀ ਸਗੀਨ ਜਿਹੜੇ ਮਾਮਲੇ ਦਰਜ ਆ 307 ਐਨਡੀਪੀ ਐਕਟ ਆਮਜ਼ੈਕ ਦੇ ਵਿੱਚ ਤੇ ਅੱਜ ਅਸੀਂ ਇਹਨੂੰ ਰੋਕ ਕੇ ਨਾਕਾ ਲਾ ਕੇ ਰੋਕਣ ਦੀ ਜੀ ਕੋਸ਼ਿਸ਼ ਕੀਤੀ ਇੰਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਵੀ ਹਟ ਕੀਤੀ ਜਿਹੜੀ ਕਾਰ ਦੇ ਵਿੱਚ ਮਾਰੀ ਉਸ ਤੋਂ ਬਾਅਦ ਇੰਨੇ ਗੱਡੀ ਭਜਾਲੀ ਅਸੀਂ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕੀਤਾ ਇਸ ਦੇ ਖਿਲਾਫ ਬੰਦੀ ਜਿਹੜੀ ਆ ਉਹ ਕਾਰਵਾਈ ਕੀਤੀ ਐਫਆਰ ਜਿਹੜੀ ਆ ਰਜਿਸਟਰਡ ਕੀਤੀ ਗਈ ਆ ਇਸ ਤੋਂ ਇਲਾਵਾ ਇਹਦੇ ਵਿੱਚ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਟੈਕਨੀਕਲੀ ਵੀ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁਸ਼ਕਿਸ਼ ਕੀਤੀ ਜਾ ਰਹੀ ਸਕਤੀਆਂ ਨਾਲ ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ ਕਿਹੜੇ ਗੈਂਗ ਦੇ ਨਾਲ ਲਿੰਕ ਆ ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਆ ਸਰ ਜਿਆਦਾ ਕਿਹੜੀ ਗੈਂਗ ਨਾਲ ਲਿੰਕ ਰਹੇ ਆ ਇਹਦੇ ਜਰਾ ਜੱਗੂ ਤੇ ਜਰਾ ਹੈਰੀ ਚਠਾਉ ਦੇ ਨਾਲ ਜਿਹੜੇ ਲਿੰਕ ਰਹੇ ਆ ਸਰ ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਦੇ ਉੱਤੇ ਹੈਗੇ ਆ ਕਿਦਾਂ ਕਿ ਡਿਫੀਸਰ ਦੀ ਗਵਾਹੀ ਦੇ ਵਿੱਚ ਇਹ ਅਰਜੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮੁਲਾਇਮਰ ਉੱਤੇ ਗੱਡੀ ਜੜਾਈ ਨੇ ਗੱਡੀ ਵਿੱਚ ਗੱਡੀ ਮਾਰੀ ਆ ਥਾਣੇ ਦੇ ਬਾਹਰ ਵੀ ਕੁਝ ਆਇਆ ਸੀ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਗਈ ਇਹਨਾਂ ਨੇ ਹਾਂਜੀ ਇਹਨੂੰ ਇਹ ਸੀ ਥਾਣੇ ਦੇ ਜਿਹੜੇ ਲੱਗੇ ਆ ਕੇ ਜਿਹੜੇ ਇਹਨੇ ਗੱਡੀ ਜਿਹੜੀ ਇਹ ਚ ਪਜਾਲੀ ਸੀ ਇਹਨੂੰ ਹੀ ਚੇਜ਼ ਕਰ ਰਹੇ ਸੀ ਇਸ ਨੇ ਜਿਹੜੀ ਗੱਡੀ ਸੀ ਇਹ ਥਾਣੇ ਦੇ ਲੱਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ ਇਸ ਤੋਂ ਲਗ ਵੇਸੇ ਕਲਾਬ ਜਿਹੜੀ ਆ ਬਣਦੀ ਜਿਹੜੀ ਆ ਕਰ ਰਹੀ ਜਿਹੜੀ ਉਹ ਕੀਤੀ ਗਈ ਆ